ਨੂੰ ਲਾਲਾ ਸਕਣ ਦੀ ਜੁਰਤ ਰੱਖਦਾ ਹੈ। ਇਹ ਵੱਡੇ ਵੱਡੇ ਮੱਲਾਂ ਨੂੰ ਬਾਈ ਤਾੜੀ। ਪਾਂਡੀ ਫੇਰ ਤਿਆਰ ਹੈ। ਕੱਦ ਨਿੱਕਾ ਹੈ ਪਰ ਤਿੱਖਾ ਹੈ। ਇਹ ਖੇਡ kabaddi ਦਾ ਜਾਦੂਗਰ ਕਹਿ ਦਈਏ ਤੇ ਕੋਈ ਅਤਕਥਨੀ ਨਹੀਂ। ਇਹਦੇ ਕੋਲ ਦਾ ਪੇਚਾਂ ਦੀ ਐਨ ਜਿਵੇਂ ਕਹਿੰਦੇ ਭੰਡਾਰ ਹੈ, ਇਹਦੇ ਕੋਲ ਦਾ ਪੇਚਾਂ ਦਾ ਭੰਡਾਰ ਹੈ। ਇਹ ਵੱਡੇ ਵੱਡੇ ਮੱਲਾਂ ਨੂੰ ਲਾਹ ਲਾ ਸੁੱਟਣ ਦੀ ਜੁਰਤ ਰੱਖਦਾ ਹੈ। ਇਹ ਵੱਡੇ ਵੱਡੇ ਮੱਲਾਂ ਨੂੰ ਬਾਈ ਤਾੜੀਆਂ ਮਾਰ ਦਿਓ, ਇੱਕ ਵਾਰੀ ਤਾੜੀਆਂ ਮਾਰ ਦਿਓ ਹਰਮਨ ਬੁਲਟ ਲਈ ਕਿ ਉਂਗਲ ਤੇ ਖੜੀ ਸੀ ਤੇ ਖੜੀ ਰਹੂ ਜੱਟ ਦੀ। ਕਦੀ ਹੈਪੀ ਸਿੱਲ ਲਿਖਦਾ ਹੈ, Sandeep nangal ambia ਦੀਆਂ ਯਾਦਾਂ।
ਸਤਿਕਾਰਯੋਗ ਸਾਡੀ ਖੇਡ kabaddi ਦੇ ਪ੍ਰਮੋਟਰਾਂ ਦੇ ਵਿੱਚ ਵੱਡਾ ਨਾਮ ਰਿਹਾ ਲਾਲੀ ਢੇਸੀ ਜੀ ਉਹਨਾਂ ਦਾ। ਸੋ ਆਪਾਂ ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਆਂ। ਲਓ ਇਧਰਲੇ ਪਾਸੇ ਖੇਡ kabaddi, ਆਓ ਦਲਜਿੰਦਰ ਦਾ ਬੁਲਟ ਨਾਲ ਮੁਕਾਬਲਾ, ਦਲਜਿੰਦਰ ਦਾ ਬੁਲਟ ਨਾਲ ਮੁਕਾਬਲਾ, ਬੱਲੇ ਬੱਲੇ ਹੋਈ ਪਈ। ਹੱਟ kabaddi ਯਾਰਾਂ ਦੀ, ਆਹ ਖੇਡ ਵੱਡੇ ਸਰਦਾਰਾਂ ਦੀ। ਏ ਹਾਏ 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 ਹਾ ਹਾ ਹਾ, ਕਿਆ ਬਾਤ ਹੈ, ਕੁਛ ਬਾਤ ਹੈ, ਹਸਤੀ ਮਿਟਤੀ ਨਹੀਂ ਹਮਾਰੀ ਲਾਲੀ।
ਇਸੇ ਤਰ੍ਹਾਂ ਦੀਆਂ ਹੋਰ ਘੈਂਟ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰੋ ਆਪਣਾ YouTube channel kabaddi trend ਤੇ ਵੀਡੀਓ ਸ਼ੇਅਰ ਕਰੋ ਵੱਧ।